ਜੀ, ਇੱਕ ਤੁਹਾਨੂੰ Italy ਦੇ ਵਿੱਚ ਆਟੋ ਗ੍ਰਿਲ ਦਿਖਾਉਂਦੇ ਆ, 1958 ਸੰਨ ਦੀ ਬਣੀ ਵੀ ਆ, ਦੇਖ ਲਓ ਤੁਸੀਂ ਇੱਧਰ। ਠੀਕ ਹੈ ਜੀ, ਬਾਕੀ ਤੁਹਾਨੂੰ ਸੱਤਾ ਦੱਸੂਗਾ ਇਹਦੇ ਬਾਰੇ।
ਇਹ ਜੀ 1958 ਦੀ ਬਣੀ ਹੋਈ ਆਟੋ ਗ੍ਰਿਲ ਹੈ। ਜਦ ਆਪਾਂ ਮਾਲਪੈਂਸੇ ਏਅਰਪੋਰਟ ਤੋਂ ਆਉਂਦੇ ਆ, ਰੋਹ ਦੇ ਨੇੜੇ ਤੇੜੇ ਪੈਂਦੀ ਹੈ, ਰੋਹ ਦੇ ਨੇੜੇ ਪੈਂਦੀ ਹੈ। ਬਹੁਤ ਵਧੀਆ, ਬਹੁਤ ਵਧੀਆ ਬਣਾਈ ਹੋਈ ਹੈ। ਬਿਲਾਰੇਜ਼ੀ ਪੈਂਦੀ ਹੈ, ਪ੍ਰੋਪਰ ਬਿਲਾਰੇਜ਼ੀ। ਆਟੋ ਗ੍ਰਿਲ ਦਾ ਨਾਮ ਹੈ ਇਹ ਬਿਲਾਰੇਜ਼ੀ। ਬਹੁਤ ਸੋਹਣੀ ਬਣੀ ਹੋਈ ਹੈ। ਦੇਖੋ ਕਿੰਨੀ ਪੁਰਾਣੀ ਸਾਂਭ ਕੇ ਰੱਖੀ ਹੋਈ ਹੈ। ਐਦਾਂ ਦੇਖ ਲਓ, 65 67 ਸਾਲ ਹੋ ਗਏ ਲਗਭਗ ਬਣੀ ਨੂੰ।
ਆ ਦੇਖ ਲਓ ਤੁਸੀਂ ਇੱਧਰ।
ਇਹਨਾਂ ਨੇ ਆਪਣਾ ਕਿੰਨਾ ਵਿਰਸਾ ਸਾਂਭਿਆ ਹੋਇਆ।
ਮਾਲਪੈਂਸੇ ਤੋਂ ਜਦੋਂ ਆਪਾਂ ਬੈਰਗਮੋ ਵਾਲੀ ਸਾਈਡ ਨੂੰ ਜਾਂ ਮੰਨ ਲਓ ਮਿਲਾਨ ਵਾਲੀ ਸਾਈਡ ਨੂੰ ਜਾਂਦੇ ਆ, ਤਾਂ ਇਹ ਰਸਤੇ 'ਚ ਪੈਂਦੀ ਹੈ ਸੱਜੇ ਹੱਥ। ਠੀਕ ਹੈ ਜੀ, ਆਟੋ ਗ੍ਰਿਲ, ਦੋ ਆਟੋ ਗ੍ਰਿਲ ਆਮੋ ਸਾਹਮਣੇ ਨੇ, ਆ ਦੇਖ ਲਓ। ਸੱਤੇ, ਸਾਂਭਿਆ ਵਾ ਇਹਨਾਂ ਨੇ ਪੂਰਾ ਆਪਣਾ ਹੈ।
ਪੂਰਾ, ਹਾਂ, ਪੂਰਾ ਵਿਰਸਾ ਸਾਂਭਿਆ ਹੋਇਆ, ਪੁਰਾਣੀਆਂ ਚੀਜ਼ਾਂ ਸਾਂਭੀਆਂ ਹੋਈਆਂ। ਹੁਣ ਤੁਹਾਨੂੰ ਪਤਾ ਆਪਣੇ ਦੇਸ਼ਾਂ ਦੇ ਵਿੱਚ ਲਗਭਗ ਖਤਮ ਹੁੰਦੀਆਂ ਜਾ ਰਹੀਆਂ ਪੁਰਾਣੀਆਂ ਚੀਜ਼ਾਂ।
ਢਾਹ ਕੇ ਹੋਰ
ਇਸ ਤਰ੍ਹਾਂ ਸਾਂਭ ਕੇ ਇਹਨਾਂ ਨੇ ਆਮਦਨੀ ਦਾ ਸਾਧਨ ਵੀ ਬਣਾਇਆ ਹੋਇਆ ਤੇ ਪੂਰਾ ਪ੍ਰੋਪਰ ਸਹੀ ਕੰਮ ਹੈ। 1958 ਦੀ ਬਣੀ ਹੋਈ ਹੈ।
ਆ ਦੇਖ ਲਓ, ਉਹਦੇ ਪਰ ਲਿਖਿਆ ਵਾ ਤੁਸੀਂ 1958 ਦੀ ਬਣੀ ਵੀ। ਚੱਕੋ ਜੀ।